ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਪੰਜਾਬ ਸਿੱਖਿਆ ਕ੍ਰਾਂਤੀ ਸੂਬੇ ਦੇ ਸਕੂਲੀ ਸਿੱਖਿਆ ਪ੍ਰਣਾਲੀ ਵਿੱਚ ਵੱਡੇ ਬਦਲਾਵ ਲਿਆ ਰਹੀ ਹੈ। ਸਰਕਾਰੀ ਸਕੂਲਾਂ ਦੇ ਬੁਨਿਆਦੀ ਢਾਂਚੇ ਦੀ ਕਾਇਆ ਕਲਪ ਕਰਕੇ ਅਤੇ ਆਧੁਨਿਕ ਸਹੂਲਤਾਂ ਨਾਲ ਲੈਸ ਸਰਕਾਰੀ ਸਕੂਲ ਬਣ ਰਹੇ ਹਨ, ਜਿੱਥੇ ਵਿਦਿਆਰਥੀਆਂ ਨੂੰ ਮਿਲਣਗੇ ਸਮਾਰਟ ਕਲਾਸਰੂਮ, ਡਿਜੀਟਲ ਸਿੱਖਿਆ ਸਾਧਨ, ਆਧੁਨਿਕ ਲੈਬਸ, ਆਧੁਨਿਕ ਬੋਰਡ ਤੇ ਹੋਰ ਵੀ ਸਹੂਲਤਾਂ ਪੰਜਾਬ ਸਿੱਖਿਆ ਕ੍ਰਾਂਤੀ ਦੇ ਅਧੀਨ ਆਉਂਦੀਆਂ ਹਨ। ਨਵੇਂ ਯੁੱਗ ਦੇ ਬੱਚਿਆਂ ਲਈ ਕਰੀਅਰ ਕਾਉਂਸਲਿੰਗ, ਸਕਿੱਲ ਡਿਵੈਲਪਮੈਂਟ ਅਤੇ ਵੋਕੇਸ਼ਨਲ ਟ੍ਰੇਨਿੰਗ ਵੀ ਬੱਚਿਆਂ ਨੂੰ ਦਿੱਤੀ ਜਾਵੇਗੀ। ਵਿਦਿਆਰਥੀਆਂ ਨੂੰ ਮੁਫਤ ਕਿਤਾਬਾਂ, ਵਰਦੀਆਂ ਤੇ ਨਾਲ ਦੇ ਨਾਲ ਆਵਾਜਾਈ ਲਈ ਵੀ ਮੁਫਤ ਬੱਸ ਸੇਵਾ ਦਿੱਤੀ ਜਾ ਰਹੀ ਹੈ। ਕੁਝ ਸਰਕਾਰੀ ਸਕੂਲਾਂ ਵਿੱਚ ਅੰਗਰੇਜ਼ੀ ਮੀਡੀਅਮ ਪੜ੍ਹਾਈ ਸ਼ੁਰੂ ਹੋ ਰਹੀ ਹੈ ਤਾਂ ਜੋ ਵਿਦਿਆਰਥੀਆਂ ਨੂੰ ਗਲੋਬਲ ਪੱਧਰ ਤੇ ਅੱਗੇ ਵਧਣ ਦਾ ਮੌਕਾ ਮਿਲ ਸਕੇ।
ਹੁਣ ਅਸੀਂ ਸਕੂਲ ਆਫ ਐਮੀਨੈਂਸ ਸ਼ੁਰੂ ਕੀਤਾ। ਇਹਦਾ ਮਤਲਬ ਕੀ ਹੈ? ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ, ਉਹਨੂੰ 8ਵੀਂ 9ਵੀਂ ਤੋਂ ਹੀ ਖੇਡਾਂ ਵੱਲ ਲੈ ਕੇ ਜਾਓ। ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ, ਉਹਨੂੰ ਸਾਇੰਸ ਵੱਲ ਲੈ ਕੇ ਜਾਓ। ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ, ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ, ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ, ਪੂਰਾ ਤਿਆਰ ਹੋਵੇ ਉਹ।
ਅਧਿਆਪਕਾਂ ਦੀ ਟ੍ਰੇਨਿੰਗ ਅਤੇ ਨਵੀਂ ਭਰਤੀ ਨੀਤੀਆਂ ਨਾਲ ਸਿੱਖਿਆ ਪ੍ਰਣਾਲੀ ਹੋ ਰਹੀ ਹੈ ਹੋਰ ਵੀ ਮਜ਼ਬੂਤ। ਪੰਜਾਬ ਸਿੱਖਿਆ ਕ੍ਰਾਂਤੀ, ਇੱਕ ਨਵਾਂ ਭਵਿੱਖ, ਇੱਕ ਨਵੀਂ ਉਮੀਦ।
ਲੁਧਿਆਣਾ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦਿਆਂ ਮਾਈਕਰੋ ਬੈਂਕ ਲੁੱਟ ਦੀ ਵਾਰਦਾਤ ਦਾ ਪਰਦਾਫਾਸ਼ ਕੀਤਾ ਹੈ, ਜਿਸ ਵਿੱਚ ਲੁੱਟ ਦਾ ਮਾਸਟਰਮਾਈਂਡ ਕੰਪਨੀ ਦਾ ਹੀ ਕਰਮਚਾਰੀ ਨਿਕਲਿਆ ਹੈ। 8 ਅਕਤੂਬਰ ਨੂੰ ਸੁਤੰਤਰ ਮਾਈਕਰੋਫਿਨ ਪ੍ਰਾਈਵੇਟ ਲਿਮਟਿਡ ਬ੍ਰਾਂਚ ਮੰਡੀ ਅਹਿਮਦਗੜ੍ਹ ਦੇ ਕਰਮਚਾਰੀ ਜਸਪ੍ਰੀਤ ਸਿੰਘ ਨੇ ਮੈਨੇਜਰ ਰੇਸ਼ਮ ਸਿੰਘ ਨੂੰ ਫੋਨ ਕਰਕੇ ਦੱਸਿਆ ਕਿ ਜਦੋਂ ਉਹ ਬੱਦੋਵਾਲ ਤੋਂ ਲਾਲ ਤੋਂ ਜਾ ਰਿਹਾ ਸੀ ਤਾਂ ਚਾਰ ਵਿਅਕਤੀਆਂ ਨੇ ਉਸ ਨੂੰ ਘੇਰ ਕੇ ਕੰਪਨੀ ਦੇ 90,828 ਰੁਪਏ ਵਾਲਾ ਬੈਗ ਖੋਹ ਲਿਆ। ਹਾਲਾਂਕਿ ਮੈਨੇਜਰ ਵੱਲੋਂ ਕੀਤੀ ਪੜਤਾਲ ਤੇ ਇਹ ਸ਼ੱਕ ਜ਼ਾਹਰ ਹੋਇਆ ਕਿ ਜਸਪ੍ਰੀਤ ਸਿੰਘ ਨੇ ਆਪਣੇ ਸਾਥੀ ਨਾਲ ਮਿਲ ਕੇ ਖੁਦ ਹੀ ਪੈਸੇ ਹੜਪਣ ਦੀ ਨੀਅਤ ਨਾਲ ਚੋਰੀ ਕੀਤੇ ਨੇ। ਇਸ ਸ਼ੱਕ ਦੇ ਆਧਾਰ ਤੇ 10 ਅਕਤੂਬਰ ਨੂੰ ਥਾਣਾ ਦਾਖਾ ਵਿਖੇ ਮੁਕੱਦਮਾ ਨੰਬਰ 175 ਦਰਜ ਕੀਤਾ ਗਿਆ। ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਮਾਸਟਰਮਾਈਂਡ ਜਸਪ੍ਰੀਤ ਸਿੰਘ ਅਤੇ ਉਸ ਦੇ ਸਾਥੀ ਪਰਵਿੰਦਰ ਸਿੰਘ ਨੂੰ 10 ਅਕਤੂਬਰ ਨੂੰ ਕਾਬੂ ਕਰ ਲਿਆ। ਇਹਨਾਂ ਦੋਸ਼ੀਆਂ ਦੇ ਕੋਲੋਂ ਚੋਰੀ ਕੀਤੀ ਰਕਮ ਦੇ ਵਿੱਚੋਂ 85,200 ਰੁਪਏ ਬਰਾਮਦ ਕੀਤੇ ਗਏ ਨੇ। ਪੁੱਛਗਿੱਛ ਦੌਰਾਨ ਖੁੱਜਲ ਵਾਸੀ ਹਸਨਪੁਰ ਨੂੰ ਵੀ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਹੈ। ਪੁਲਿਸ ਵੱਲੋਂ ਦੱਸਿਆ ਗਿਆ ਹੈ ਕਿ ਇਲਾਕੇ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਣਾਈ ਰੱਖਣ ਲਈ ਪੈਟਰੋਲਿੰਗ ਅਤੇ ਨਾਕਾਬੰਦੀ ਵਧਾ ਦਿੱਤੀ ਗਈ ਹੈ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਲੁੱਟ ਹੋਈ ਸੀ ਤਾਂ ਇਸ ਲੁੱਟ ਦੇ ਵਿੱਚ ਕਰਮਚਾਰੀ ਦੇ ਵੱਲੋਂ ਇਸ ਲੁੱਟ ਨੂੰ ਲੈ ਕੇ ਸ਼ਿਕਾਇਤ ਦਰਜ ਕਰਵਾਈ ਗਈ ਸੀ। ਤਾਂ ਇਸ ਸ਼ਿਕਾਇਤ ਤੋਂ ਬਾਅਦ ਹੁਣ ਜਦੋਂ ਪੰਜਾਬ ਪੁਲਿਸ ਨੇ ਜਦੋਂ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੇ ਵੱਲੋਂ ਕਾਰਵਾਈ ਕੀਤੀ ਗਈ ਅਤੇ ਬਹੁਤ ਛਾਣਬੀਣ ਕੀਤੀ ਗਈ, ਤਾਂ ਬੈਂਕ ਦਾ ਕਰਮਚਾਰੀ ਹੀ ਇਸ ਪੂਰੇ ਮਾਮਲੇ ਦਾ ਮਾਸਟਰਮਾਈਂਡ ਨਿਕਲਿਆ। ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ।
ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕਿਸ ਸੰਬੰਧ ਵਿੱਚ ਹੈ ਜੀ ਇਹ ਪ੍ਰੈਸ ਕਾਨਫਰੰਸ?
ਇਹ ਜੀ ਲੁਧਿਆਣਾ ਦਿਹਾਤੀ ਦੇ ਥਾਣਾ ਦਾਖਾ ਵਿਖੇ 8 ਅਕਤੂਬਰ ਨੂੰ ਸਾਨੂੰ ਰਾਤ ਦੇ ਕਰੀਬ 12 ਵਜੇ ਇੱਕ 112 ਤੇ ਸੂਚਨਾ ਰਿਸੀਵ ਹੋਈ ਸੀ, ਜਿਸ ਵਿੱਚ ਜੋ ਸਾਡਾ ਮੁੱਖ ਦੋਸ਼ੀ ਵੀ ਹੈ, ਮੁੱਖ ਦੋਸ਼ੀ ਨੇ ਖੁਦ ਦੱਸਿਆ ਸੀ, ਜਿਸ ਦਾ ਨਾਮ ਜਸਪ੍ਰੀਤ ਪੁੱਤਰ ਕੁੱਕਰ, ਵਾਸੀ ਜਵਾਹਰ ਕੇ, ਜ਼ਿਲ੍ਹਾ ਮਾਨਸਾ। ਉਸਨੇ ਦੱਸਿਆ ਸੀ ਕਿ ਮੈਂ ਸੁਤੰਤਰ ਮਾਈਕਰੋ ਫਾਈਨੈਂਸ ਪ੍ਰਾਈਵੇਟ ਲਿਮਟਿਡ, ਜੋ ਕਿ ਇੱਕ ਮਾਈਕਰੋ ਬੈਂਕਿੰਗ ਕੰਪਨੀ ਹੈ, ਮੈਂ ਉਸ ਦਾ ਕਰਮਚਾਰੀ ਹਾਂ ਤੇ ਮੈਂ ਲੋਕਾਂ ਨੂੰ ਪੈਸੇ ਵਿਆਜ ਤੇ ਘਰੇ ਦੇਣ ਵੀ ਜਾਂਦਾ ਵਾਂ ਤੇ ਉਹਨਾਂ ਕੋਲੋਂ ਕਲੈਕਸ਼ਨ ਵੀ ਕਰਦਾ ਹਾਂ। ਜਿਸ ਦੇ ਦੌਰਾਨ ਉਹ ਜਦੋਂ ਬੱਦੋਵਾਲ ਤੋਂ ਲਲਤੋਂ ਰੋਡ ਤੇ ਮੋਟਰਸਾਈਕਲ ਤੇ ਜਾ ਰਿਹਾ ਸੀ ਤਾਂ ਚਾਰ ਅਣਪਛਾਤੇ ਨੌਜਵਾਨ ਆਉਂਦੇ ਨੇ ਤੇ ਉਸ ਕੋਲੋਂ ਉਸ ਦਾ ਬੈਗ ਖੋਹ ਕੇ ਲੈ ਜਾਂਦੇ ਨੇ, ਜਿਸ ਵਿੱਚ ਕਰੀਬ 90,828 ਰੁਪਏ, ਇੱਕ ਉਸ ਦਾ ਮੋਬਾਈਲ ਫੋਨ ਤੇ ਜੋ ਬੈਗ ਸੀਗਾ ਉਹ ਖੋਹ ਕੇ ਫਰਾਰ ਹੋ ਜਾਂਦੇ। ਇਸ ਤੋਂ ਬਾਅਦ ਸਾਡੇ ਐਸਐਚਓ ਦਾਖਾ ਤੇ ਇਹਨਾਂ ਦੀ ਟੀਮ ਤੁਰੰਤ ਐਕਸ਼ਨ ਦੇ ਵਿੱਚ ਆਉਂਦੀ ਹੈ ਤੇ ਇਸ ਜੋ ਚਾਰ ਦੋਸ਼ੀ ਸੀ ਉਹਨਾਂ ਦੀ ਭਾਲ ਵਿੱਚ ਲੱਗ ਜਾਂਦੀ ਹੈ। ਜਦੋਂ ਅਸੀਂ ਵੱਖ-ਵੱਖ ਤਰੀਕਿਆਂ ਨਾਲ ਟੈਕਨੀਕਲ, ਹਿਊਮਨ ਇੰਟੈਲੀਜੈਂਸ, ਮੌਕੇ ਦੀ ਹਾਵ ਭਾਵ, ਜੋ ਇਹ ਖੁਦ ਦੋਸ਼ੀ ਵੀ ਹੈ ਤੇ ਸਾਨੂੰ ਇਹਨੇ ਵੀ ਸਾਨੂੰ ਇਨਫੋਰਮੇਸ਼ਨ ਵੀ ਇਹਨੇ ਦਿੱਤੀ ਸੀ, ਤਾਂ ਸਾਨੂੰ ਇਹ ਚੀਜ਼ ਬੜੀ ਹੈਰਾਨੀਜਨਕ ਸਾਹਮਣੇ ਆਉਂਦੀ ਹੈ ਕਿ ਜੋ ਇਹ ਸਾਡਾ ਜਿਸਨੇ ਸ਼ਿਕਾਇਤ ਕੀਤੀ ਹੈ ਜਸਪ੍ਰੀਤ ਸਿੰਘ, ਇਹ ਖੁਦ ਹੀ ਇਸ ਲੁੱਟ ਦਾ ਮਾਸਟਰਮਾਈਂਡ ਹੈ। ਇਸਨੇ ਆਪਣੇ ਮਾਨਸਾ ਜ਼ਿਲ੍ਹੇ ਦੇ ਹੀ ਆਸ-ਪਾਸ ਉਸ ਦੇ ਦੋ ਦੋਸਤ, ਜਿਸ ਵਿੱਚ ਇੱਕ ਪਰਵਿੰਦਰ ਸਿੰਘ ਪੁੱਤਰ ਅੰਗਰੇਜ਼ ਸਿੰਘ ਵਾਸੀ ਹਸਨਪੁਰ, ਥਾਣਾ ਸਦਰ ਬੁਢਲਾਡਾ ਮਾਨਸਾ, ਤੇ ਦੂਸਰਾ ਖੁੱਜਲ ਨਾਮ ਦਾ ਵਿਅਕਤੀ ਜੋ ਹਸਨਪੁਰ ਪਿੰਡ ਦਾ ਹੀ ਰਹਿਣ ਵਾਲਾ ਵਾ, ਇਹਨਾਂ ਦੋਨਾਂ ਨਾਲ ਪ੍ਰੀ ਪਲਾਨ ਵਿਉਂਤਬੰਦੀ ਕਰਕੇ ਕੰਪਨੀ ਨੂੰ ਠੱਗੀ ਮਾਰਨ ਦੀ ਨੀਅਤ ਦੇ ਨਾਲ ਖੁਦ ਹੀ ਇਹ ਵਾਰਦਾਤ ਸਾਰੀ ਨੂੰ ਪਲਾਨ ਕੀਤਾ ਸੀ ਤੇ ਇਸ ਵਾਰਦਾਤ ਨੂੰ ਪਲਾਨ ਕਰਕੇ ਇਹਨਾਂ ਨੇ ਖੁਦ ਹੀ ਬੈਗ ਜੋ ਖੋਇਆ ਸੀਗਾ ਤੇ ਖੁਦ ਹੀ ਇਹ ਪੈਸੇ ਲੁੱਟ ਲਏ ਸੀ। ਇਸ ਤੋਂ ਬਾਅਦ ਅਸੀਂ ਇਹਨਾਂ ਜੋ ਇਸ ਵਾਰਦਾਤ ਵਿੱਚ ਮੁੱਖ ਤਿੰਨ ਦੋਸ਼ੀ ਸੀ, ਉਹਨਾਂ ਵਿੱਚ ਦੋ ਦੋਸ਼ੀ, ਜੋ ਇਸ ਲੁੱਟ ਦਾ ਮਾਸਟਰਮਾਈਂਡ ਹੈ ਜਸਪ੍ਰੀਤ ਤੇ ਨਾਲ ਉਹਦਾ ਦੋਸਤ ਜੋ ਮਾਨਸਾ ਤੋਂ ਆਇਆ ਸੀ ਪਰਵਿੰਦਰ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਜੋ ਵਰਤੇ ਵਾਰਦਾਤ ਵਿੱਚ ਜੋ ਮੋਟਰਸਾਈਕਲ ਵਰਤਿਆ ਸੀ ਉਹ ਰਿਕਵਰ ਕਰ ਲਿਆ ਵਾ। ਇਸ ਤੋਂ ਇਲਾਵਾ ਜੋ ਇਹਨਾਂ ਨੇ 90,828 ਰੁਪਏ ਦੀ ਖੋਹ ਕੀਤੀ ਸੀ, ਉਸ ਵਿੱਚੋਂ 85,200 ਰੁਪਏ ਵੀ ਰਿਕਵਰ ਕਰ ਲਿਆ ਵਾ। ਜੋ 5000 ਰੁਪਇਆ ਵਾ ਉਹ ਤੀਸਰੇ ਦੋਸ਼ੀ ਦੇ ਹਿੱਸੇ ਆਇਆ ਸੀ। ਬਹੁਤ ਹੀ ਜਲਦ ਸਾਡੇ ਵੱਲੋਂ ਰੇਡਸ ਕੀਤੀਆਂ ਜਾ ਰਹੀਆਂ ਨੇ ਤੇ ਉਸ ਨੂੰ ਵੀ ਅਰੈਸਟ ਕਰਕੇ ਇਸ ਦੇ ਵਿੱਚ ਨਾਮਜ਼ਦ ਕੀਤਾ ਜਾਊਗਾ। ਇਹ ਸਾਡਾ ਜੀ 175/25 ਮੁਕੱਦਮਾ ਵਾ, ਜਿਸ ਨੂੰ ਅਸੀਂ ਕੰਪਨੀ ਦੇ ਜੋ ਹੋਰ ਮੈਨੇਜਰ ਰੇਸ਼ਮ ਸਿੰਘ ਦੇ ਬਿਆਨਾਂ ਤੇ ਦਰਜ ਕੀਤਾ ਜੀ। ਤਿੰਨਾਂ ਤਿੰਨਾਂ ਦੋਸ਼ੀਆਂ ਚੋਂ ਦੋ ਦੋਸ਼ੀਆਂ ਨੂੰ ਅਰੈਸਟ ਕਰਕੇ ਇਸ ਮੁਕੱਦਮੇ ਨੂੰ ਅੰਜਾਮ ਤੱਕ ਪਹੁੰਚਾਇਆ।
ਸਰ, ਇਹ ਵਾਰਦਾਤ ਕਿਸ ਜਗ੍ਹਾ ਤੇ ਹੋਈ ਸੀ ਤੇ ਦੋਸ਼ੀ ਫੜੇ ਕਿੱਥੋਂ ਗਏ ਨੇ?
ਇਹ ਜੋ ਵਾਰਦਾਤ ਹੋਈ ਸੀ ਜੀ, ਇਹ ਜਦੋਂ ਬੱਦੋਵਾਲ ਤੋਂ ਆਪਾਂ ਲਲਤੋਂ ਰੋਡ ਨੂੰ ਜਾਂਦੇ ਆ, ਉਸ ਰੋਡ ਦੇ ਉੱਪਰ ਹੋਈ ਸੀ ਤੇ ਇਹ ਦੋਸ਼ੀਆਂ ਨੂੰ ਆਸ-ਪਾਸ ਤੋਂ ਹੀ ਗ੍ਰਿਫਤਾਰ ਕੀਤਾ ਗਿਆ ਤੇ ਇਸ ਵਿੱਚ ਜੋ ਤੀਸਰਾ ਦੋਸ਼ੀ ਆ, ਉਸ ਨੂੰ ਦੀ ਭਾਲ ਹਜੇ ਜਾਰੀ ਆ। ਸਾਡੀਆਂ ਵੱਖ-ਵੱਖ ਟੀਮਾਂ ਮਾਨਸਾ ਜ਼ਿਲ੍ਹੇ ਦੇ ਵਿੱਚ ਗਈਆਂ ਹੋਈਆਂ।
ਸਰ।